ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ ਬਾਈ ਨਾਲ ਬਣਾਉਣੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਟਰੈਕਟਰਾਂ ਦਾ ਵੇਰਵਾ ਦਿਓ, ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਖੜੇ ਆ?
ਅੱਜ ਆਪਣੇ ਕੋਲ ਖੜੇ ਆ ਚਾਰ ਟਰੈਕਟਰ ਇੱਥੇ।
ਚਾਰ ਟਰੈਕਟਰ ਕਿਹੜੇ ਕਿਹੜੇ?
855।
855 ਸ਼ੁਰੂ ਕਰੀਏ ਜੀ।
ਹਾਂਜੀ ਵੀਰੇ, 12 ਮਾਡਲ ਟਰੈਕਟਰ 855। ਬਿਨਾ ਪਾਵਰ ਤੋਂ।
ਠੀਕ ਹੈ ਜੀ। ਬਿਨਾ ਪਾਵਰ ਸਟੀਅਰਿੰਗ, ਬਾਹਰ ਪੰਪ ਵਾਲਾ ਟਰੈਕਟਰ ਆ।
ਹਾਂ, ਬਾਹਰ ਪੰਪ ਆ। ਟਰੈਕਟਰ ਦੇ ਟਾਇਰ ਚਾਰੇ ਹੀ ਨਵੇਂ ਆ।
ਠੀਕ ਹੈ। 4 14 9।
ਟਰੈਕਟਰ ਬਾਡੀ ਬੂਡੀ ਦਾ ਚੈੱਕ ਕਰਾ, ਟਰੈਕਟਰ ਸੋਹਣਾ ਕਿੰਨਾ ਵੀਰੇ।
ਬਾਕੀ ਮਿੱਤਰੋ, ਰੰਗ ਪੇਂਟ ਲੋ ਵੇਖ ਸਕਦੇ ਆ, ਮਡਗਾੜਾਂ ਦਾ ਵੇਖ, ਰੰਗ ਪੇਂਟ ਲੋ ਜਮਾ ਓਕੇ ਆ।
ਸਾਰਾ ਰੀਜਨਲ ਆ ਟਰੈਕਟਰ।
ਟਰੈਕਟਰ ਓਰੀਜਨਲ ਰੰਗ ਦੇ ਵਿੱਚ ਆ। ਸਵਰਾਜ 852 FE 12 model ਆ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, BKT company ਦੇ ਟਾਇਰ ਆ 14 9 28 ਦੇ, ਤੇ ਡਿਸਟ੍ਰੀਬਿਊਟਰ ਨਾਲ ਲੱਗਾ, ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਤੇ ਹਾਂਜੀ ਬਈ, ਡਿਮਾਂਡ ਕਿੰਨੀ ਆ ਆਪਣੇ ਟਰੈਕਟਰ ਇਸ ਦੀ?
ਇਹਦੀ ਡਿਮਾਂਡ ਕਰਦੇ ਆ ਵੀਰੇ 3,85,000 ਰੁਪਈਆ।
3,85,000 ਰੁਪਿਆ ਡਿਮਾਂਡ ਆ।
ਹਾਂ, 3,75,000 ਦਾ ਟਰੈਕਟਰ ਦੇ
3,75,000 ਆ ਟਰੈਕਟਰ ਦੀ।
ਦੇ ਦਾਂਗੇ।
ਠੀਕ ਹੈ।
ਬਾਕੀ ਆ ਰੀਜਨਲ ਆ ਟਰੈਕਟਰ ਸਾਰਾ।
ਲਓ ਮਿੱਤਰੋ, ਦੇਖ ਸਕਦੇ ਆ, ਰੰਗ ਪੇਂਟ ਲੋ ਜਮਾ ਓਕੇ ਆ। ਅਗਲੇ ਟਾਇਰ ਵੀ ਇਹਦੇ 750 16 ਦੇ ਟਾਇਰ ਆ, ਨਹੀਂ 616 ਦੇ ਅਗਲੇ ਟਾਇਰ ਆ ਪੋਲੋ ਕੰਪਨੀ ਦੇ। ਤੇ ਅੱਗੇ EPI 65, ਠੀਕ ਹੈ ਜੀ।
ਅੱਗੇ ਆ ਗਿਆ ਫਾਰਮ 65 EPI 65।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਕਿੰਨੀ ਡਿਮਾਂਡ?
ਡਿਮਾਂਡ ਇਹਦੀ ਹੈਗੀ 3,40,000 ਰੁਪਈਆ।
3,40,000 ਰੁਪਿਆ। ਤੇ ਪਿਛਲੇ ਟਾਇਰ ਹੈਗੇ ਮਿੱਤਰੋ ਇਹਦੇ 16 ਦੇ, 16 ਦੇ ਟਾਇਰ ਆ, ਸੀਅਰ ਦੇ ਟਾਇਰ ਆ।
ਹਾਂਜੀ, 16 ਦੇ ਵੀਰੇ,
ਰੰਗ ਪੇਂਟ ਵੱਲੋਂ ਦੇਖ ਸਕਦੇ ਆ, ਜਮਾ ਓਕੇ ਆ ਟਰੈਕਟਰ।
ਕਨੋਪੀ ਵਗੈਰਾ ਲੱਗੀ, ਚੰਗਾ ਸਾਫ ਸੁਥਰਾ ਟਰੈਕਟਰ।
ਤੇ ਮਿਊਜ਼ਿਕ ਸਿਸਟਮ ਵੀ ਨਾਲ ਆ, ਹੁੱਡ ਛਤਰੀ ਨਾਲ ਆ, ਯੂ ਪੈਪ ਵੀ ਤੇ ਡੰਡਾ ਫੱਟੀ ਨਾਲ ਆ ਟਰੈਕਟਰ ਦੇ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਪਲਾਂਟਰੀ ਗੇਅਰ ਦੇ ਵਿੱਚ ਆ। ਤੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦੀ ਡਿਮਾਂਡ 3,40,000 ਰੁਪਈਆ।
3,40,000 ਰੁਪਏ। ਪਾਵਰ ਸਟੀਅਰਿੰਗ ਦੇ ਨਾਲ ਆ। ਅਗਲੇ ਟਾਇਰ ਹੈਗੇ 750 16 ਦੇ, MRF ਦੇ ਪੱਕੇ ਟਾਇਰ ਆ, ਪਿਛਲੇ ਸੀਅਟ ਦੇ ਆ, ਬੰਪਰ ਲੱਗਾ। ਤੇ ਕਿੰਨੇ ਕਿੰਨੇ ਛੂਟ ਦੇ ਕੇ ਆਪਣੀ ਵੀਡੀਓ ਵੇਖ ਕੇ?
20,000 ਰੁਪਈਆ ਛੂਟ ਛੱਡ ਦਾਂਗੇ।
ਅੱਛਾ, 20,000 ਰੁਪਿਆ ਛੂਟ ਜਿਹੜਾ ਵੀਡੀਓ ਵੇਖ ਕੇ ਆਊਗਾ।
ਹਾਂਜੀ ਵੀਰੇ।
ਠੀਕ ਹੈ ਜੀ।
ਅੱਗੇ ਆ ਗਿਆ 855।
855 ਇਹ ਹੈਗਾ ਮਿੱਤਰੋ 2004 ਮਾਡਲ।
ਹਾਂਜੀ,
ਤੇ ਇਹਦੇ ਅਗਲੇ ਟਾਇਰ ਵੀ 750 16 ਦੇ ਟਾਇਰ ਆ ਤੇ ਬਾਹਰ ਪੰਪ ਵਾਲਾ ਟਰੈਕਟਰ ਆ। ਬਾਕੀ ਤੁਸੀਂ ਰੰਗ ਪੇਂਟ ਦਾ ਜਮਾਂ ਓਰੀਜਨਲ ਰੰਗ ਆ, ਜਿਹੜਾ ਨਾਲ ਦਾ ਕੰਪਨੀ ਦਾ ਰੰਗ ਆਉਂਦਾ ਵਾ। ਤੇ ਪਿਛਲੇ ਟਾਇਰ ਹੈਗੇ ਆ 14 9 28 ਦੇ ਟਾਇਰਾਂ ਦੇ ਵਿੱਚ ਆ, 35 40 ਪੈਸੇ ਦੇ ਟਾਇਰ ਆ।
35-40 ਪੈਸੇ ਆ।
ਤੇ ਮਡਗਾੜ ਦੇ ਨਵੇਂ ਲੱਗੇ ਕਿ?
ਹਾਂ, ਮਰਗਾੜ ਰੈਤ ਪੇਂਟ ਹੋਇਆ ਵੀਰੇ ਦੁਬਾਰਾ, ਸਾਰੇ ਲਾ ਕੇ ਪੇਂਟ ਹੋਏ ਆ, ਪਰ ਹੋਏ ਵਧੀਆ ਚਾ, ਕੋਈ ਗਲੇ ਗੁਲੇ ਨਹੀਂ ਕਿਤੋਂ।
ਅੱਛਾ, ਮਡਗਾੜ ਮਿੱਤਰੋ, ਮਡਗਾੜ ਪੇਂਟ ਹੋਏ ਆ। ਠੀਕ ਹੈ, ਠੀਕ ਹੈ ਜੀ। ਰਸਟ ਪ੍ਰੂਫ ਆ, ਪਰ ਰੰਗ ਹੋਏ ਆ ਮਡਗਾੜ। ਤੇ ਬਾਕੀ ਤੁਸੀਂ ਦੇਖ ਸਕਦੇ 6 ਝਰੀ ਆ, 6 ਝਰੀ ਦੇ ਵਿੱਚ ਟਰੈਕਟਰ ਆ, ਐਡਜਸਟੇਬਲ ਹੁੱਕ ਆ ਤਾਂ ਠਾਂ ਕਰਨ ਵਾਲੀ। ਤੇ ਬਾਕੀ ਜਮਾਂ ਸੁੱਕਾ ਟਰੈਕਟਰ ਪਿਆ, ਦੇਖ ਸਕਦੇ ਆ 855। ਤੇ ਛੂਟ ਦੀ ਗੱਲ ਕਰੀਏ, ਕਿੰਨੀ ਛੂਟ ਕਰੋਗੇ ਜਿਹੜੇ ਵੀਡੀਓ ਵੇਖ ਕੇ ਆਉਗੇ ਜੀ?
ਇਹਦੇ ਵਿੱਚੋਂ ਵੀਰੇ ਉਹ ਡਿਮਾਂਡ ਤਾਂ ਆਪਾਂ ਕਰਦੇ ਆ ਇਹਦੀ 2,20,000 ਰੁਪਈਆ।
ਠੀਕ ਹੈ ਜੀ।
ਉਤਲਾ 20,000 ਚੱਕਦੇ ਯਾਰ, 2 ਲੱਖ ਦਾ ਰੇਟ ਦੇ।
ਲਓ ਮਿੱਤਰੋ, ਸਵਰਾਜ 2 ਲੱਖ ਦਾ ਲੈ ਜਾਓ 855। ਮਾਡਲ ਦੀ ਗੱਲ ਕਰੀਏ 2004 ਮਾਡਲ, ਬਾਹਰ ਪੰਪ ਵਾਲਾ।
4 ਮਾਡਲ, 50 ਨੰਬਰ।
ਤੇ ਇਦੂ ਅੱਗੇ ਹੈਗਾ ਫਾਰਮ ਟਰੈਕ 60।
ਹਾਂਜੀ।
ਠੀਕ ਹੈ, ਇਹ ਜਿੰਨੇ ਆਪਣੇ ਪਿਛਲੇ ਸਾਰੇ ਟਰੈਕਟਰ PB number ਦੇ ਵਿੱਚ ਆ?
ਪੰਜਾਬ ਪੰਜਾਬ ਸਾਰੇ
ਪੰਜਾਬ ਨੰਬਰ ਆ ਮਿੱਤਰੋ ਇਹ ਸਾਰੇ ਟਰੈਕਟਰ। ਤੇ ਅੱਗੇ ਆ ਗਿਆ ਵਾ ਫਾਰਮ ਟਰੈਕ 60। 60 ਦੀ ਗੱਲ ਕਰੀਏ, ਪਿਛਲੇ ਟਾਇਰ ਅੱਗੇ 13 6 28 ਦੇ ਟਾਇਰਾਂ ਦੇ ਵਿੱਚ ਆ ਗੁਡੀਅਰ ਦੇ, ਤੇ ਅਗਲੇ ਹੈਗੇ ਇਹਦੇ ਗੁਡੀਅਰ ਦੇ, ਠੀਕ ਹੈ ਜੀ, ਅੱਧੇ ਟਾਇਰਾਂ ਦੇ ਵਿੱਚ ਆ।
ਚਾਰੇ ਗੁੱਡੀਅਰ ਦੇ ਵੀਰੇ, ਅੱਧੇ ਟਾਇਰ ਆ।
ਤੇ ਜਮਾਂ ਇਹ ਵੀ ਸੁੱਕਾ ਟਰੈਕਟਰ ਆ, ਰੰਗ ਪੇਂਟ ਦਾ ਚਿੱਪ ਵਾਲੀ ਕਾਪੀ ਦੇ ਵਿੱਚ ਆ ਜੀ।
ਆਨਲਾਈਨ ਬੋਲਦਾ, ਚੈਪ ਵਾਲੀ ਕਾਪੀ ਆ ਟਰੈਕਟਰ। ਹਾਂਜੀ, ਚੈਪ ਵਾਲੀ ਕਾਪੀ ਤੇ ਬਾਕੀ ਇੰਜਨ ਗੇਅਰ ਦਾ ਬਹੁਤ ਖਰਾ ਟਰੈਕਟਰ।
ਠੀਕ ਹੈ ਜੀ। ਤੇ ਡੰਡਾ ਪੱਟੀ ਨਾਲ?
ਸੀਟ ਵਗੈਰਾ ਨਵੀਂ ਲੱਗੀ ਹੋਈ, ਡੰਡਾ ਪੱਟੀ ਨਾਲ ਆ, ਛਤਰੀ ਜਮਾਂ ਨਵੀਂ ਆ।
ਹਾਂ, ਸੀਟ ਤਾਂ ਦੇਖ ਸਕਦੇ, ਸੀਟ ਮਿੱਤਰੋ ਨਾਲ ਆ। 36 30 ਵਾਲੀ ਸੀਟ ਲੱਗਦੀ ਆ ਨਾ?
ਹੈਂ?
36 30 ਵਾਲੀ, 36 30 ਦੀ ਇਹ ਹੋਣਾ।
ਹਾਂਜੀ ਹਾਂਜੀ, 36 30 ਦੀ ਵੀਰੇ।
ਠੀਕ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਹੈ ਜੀ?
ਡਿਮਾਂਡ ਇਹਦੀ 1,75,000 ਕਰਦੇ ਆ ਵੈਸੇ ਤਾਂ।
1,75,000 ਰੁਪਇਆ ਡਿਮਾਂਡ ਆ। ਤੇ ਜਿਹੜਾ ਵੀਡੀਓ ਵੇਖ ਕੇ ਆਊ, ਆਪਾਂ ਨੂੰ ਕਿੰਨੀ ਛੂਟ ਕਰੋਗੇ ਉਹਨੂੰ ਜੀ?
1,65,000 ਦਾ ਟਰੈਕਟਰ ਦੇ ਦਾਂਗੇ।
ਲਓ ਵੀ ਮਿੱਤਰੋ, 1,65,000 ਦਾ ਫਾਰਮ ਟਰੈਕ 60 ਲੈ ਜਾਓ ਤੇ PB 36 number ਆ। ਤੇ ਬਾਕੀ ਤੁਹਾਨੂੰ ਸਾਰੇ ਟਰੈਕਟਰ ਸਾਰੇ ਚਿੱਪ ਵਾਲੀ ਕਾਪੀ ਵਾਲੀ ਆ,
ਆਹ ਚੈਪ ਵਾਲੀ ਆ ਵੀਰੇ, ਆਨਲਾਈਨ ਬੋਲਦਾ, ਪਰਲੇ ਦੀ ਵੀ ਚੈਪ ਵਾਲੀ, ਉਦੋਂ ਪਰਲੇ ਦੀ ਚੈਪ ਵਾਲੀ ਆ।
ਤੇ ਆਹ ਵਰਕਿਆਂ ਵਾਲੀ ਆ।
ਇਹ ਵਰਕਿਆਂ ਵਾਲੀ ਆ।
ਠੀਕ ਹੈ, ਇਹ ਮਿੱਤਰੋ ਜਿਹੜੇ 2004 ਮਾਡਲ ਆ, ਇਹ ਇਹਦੀ ਕਾਪੀ ਹੈਗੀ ਵਰਕਿਆਂ ਵਾਲੀ, ਤੇ ਬਾਕੀ ਸਾਰੇ ਤਿੰਨੋਂ ਟਰੈਕਟਰ ਚਿੱਪ ਵਾਲੀ ਕਾਪੀ ਇਹਦੇ ਨਾਲ। ਪਾਸਿੰਗ ਹੈਗੀ ਸਾਰਿਆਂ ਦੀ?
ਹਾਂ, ਉਹ ਨਹੀਂ, ਪਾਸਿੰਗ ਦਾ ਮੇਰੇ ਹਿਸਾਬ ਨਾਲ ਇਹਦੀ ਤਾਂ ਪਾਸਿੰਗ ਹੈ ਨਹੀਂਗੀ, ਪਾਸਿੰਗ ਉਹ ਆਨਲਾਈਨ ਬੋਲਦਾ।
ਠੀਕ, ਆਨਲਾਈਨ ਬੋਲਦਾ।
ਇਹਦੀ ਹੈਗੀ, ਉਹ ਪਰਲੇ ਦੀ ਹੈਗੀ।
ਠੀਕ ਆ ਮਿੱਤਰੋ, ਆ ਦੋਵੇਂ ਟਰੈਕਟਰਾਂ ਦੀ ਪਾਸਿੰਗ ਹੈਗੀ। ਹਾਂਜੀ ਬਾਈ, ਨੰਬਰ ਬੋਲਿਓ।
9501356301।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਲਵਾਰਾ, ਜ਼ਿਲ੍ਹਾ ਮੋਗਾ, ਅੰਮ੍ਰਿਤਸਰ ਰੋਡ ਤੇ ਪਿੰਡ ਆ ਵਿੱਚ ਜੀ ਆਪਣਾ, ਬਾਬੇ ਦਾ ਮੁਸ਼ਾਲਾ ਲਵਾਰਾ।
ਠੀਕ ਹੈ ਜੀ, ਬਾਬੇ ਦਾਮੂ ਸ਼ਾਹ ਵਾਲਾ ਪਿੰਡ। ਠੀਕ, ਆਪਣਾ ਉੱਥੋਂ ਘਰ ਕਿੰਨੀ ਕੁ ਦੂਰ ਹੈ?
ਬਸ ਨੇੜੇ ਹੀ ਆ ਵੀਰੇ ਇੱਥੋਂ, ਬੰਦਾ ਜਿਹੜਾ ਵੀ ਆ ਕਨੈਕਟ ਕਰਕੇ ਆਏ ਜਾਂ ਏਜੰਟਾ ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ।
ਠੀਕ ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤੇ ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਦਾ ਫੁੱਲ ਮਾਨਤਾਨ ਕੀਤਾ ਜਾਊਗਾ। ਧੰਨਵਾਦ ਜੀ।